ਲਓ ਵੀ ਮਿੱਤਰੋ, ਵਿਆਹਾਂ ਦਾ ਸੀਜ਼ਨ ਆ ਤੇ ਪੈਲਸ ਹਰ ਇੱਕ ਨੂੰ ਜ਼ਰੂਰਤ ਹੁੰਦੀ ਆ ਵਿਆਹ ਕਰਨ ਵਾਸਤੇ, ਤੇ ਅੱਜ ਇੱਥੇ ਲੈ ਕੇ ਆਏ ਨਾ ਤੁਹਾਨੂੰ ਪੈਲਸ ਦੇ ਵਿੱਚ ਲੈ ਕੇ ਆਏ ਆ ਤੇ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜਾ ਬਾਈ ਉਹਨਾਂ ਦਾ ਪੈਲਸ ਆ ਤੇ ਵਧੀਆ। ਪਹਿਲਾਂ ਡੈਕੋਰੇਸ਼ਨ ਤੁਸੀਂ ਦੇਖੋ ਹਨਾ, ਪੂਰੀ ਵਧੀਆ ਜਿਹੜੀ ਡੈਕੋਰੇਸ਼ਨ ਪੈਲਸ ਦੇ ਵਿੱਚ ਕੀਤੀ ਹੋਈ ਆ ਤੇ ਸਾਰੀ ਗੱਲਬਾਤ ਵੀ ਕਰਾਵਾਂਗੇ ਬਾਈ ਜੀ ਨੇ ਆਪਣੇ ਨਾਲ। ਬਾਈ ਜੀ ਪਹਿਲਾਂ ਤੁਸੀਂ ਦੇਖੋ, ਮੈਨੂੰ ਲੱਗਦਾ ਇਹੋ ਜਿਹਾ ਕੋਈ ਸ਼ਖਸ ਨਹੀਂ ਹੋਣਾ ਬਾਈ ਨੂੰ ਜਿਹੜਾ ਜਾਣਦਾ ਹੋਊਗਾ ਨਾ। ਵਿੱਕੀ ਬਾਲੀਵੁੱਡ ਸਟੂਡੀਓ ਨਾਂ ਤੇ ਬਾਈ ਜੀ ਜਿਹੜੇ ਪੂਰੇ ਫੇਮਸ ਨੇ ਆਲ ਵਰਲਡ ਦੇ ਵਿੱਚ, ਹਨਾ ਬਾਈ? ਸਹੀ ਕਿਹਾ ਨਾ?
ਬਿਲਕੁਲ ਜੀ, ਬਿਲਕੁਲ।
ਇਹ ਬਾਈ ਜੀ ਨੂੰ ਹਰ ਇੱਕ ਬੰਦਾ ਜਾਣਦਾ। ਬਾਈ ਉਹਨਾਂ ਦਾ ਫੋਟੋਗ੍ਰਾਫਰੀ ਦਾ ਕੰਮ ਵੀ ਆ, ਫਰੀਦਕੋਟ ਆ ਨਾ ਬਾਈ ਜੀ?
ਕੋਟਕਪੂਰੇ।
ਕੋਟਕਪੂਰੇ। ਤੇ ਬਾਈ ਜੀ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਆਪਣੀ ਪ੍ਰੋਪਰ ਲੋਕੇਸ਼ਨ ਕੀ ਜਿੱਥੇ ਆਪਾਂ ਖੜੇ ਹੈਗੇ?
ਇਹ ਕੋਟਕਪੂਰੇ ਜਿਹੜਾ ਨਿਊ ਬਾਈਪਾਸ ਹੈ ਜੀ, ਹਾਈਵੇ ਰੋਡ ਦੇ ਉੱਪਰ ਆਪਣਾ ਇਹ। ਪਹਿਲਾਂ ਇਹਦਾ ਨਾਂ ਪੁਰਾਣਾ ਲਵ ਪੰਜਾਬ ਫਾਰਮ ਸੀ, ਹੁਣ ਅਸੀਂ ਇਹਦਾ ਨਾਂ ਵੀ ਚੇਂਜ ਕਰਤਾ ਜੀ ਵੀ ਗ੍ਰੈਂਡ ਰਿਜ਼ੋਰਟ, ਕਿਉਂਕਿ ਸਾਰਾ ਰੈਨੋਵੇਟ ਕਰਕੇ ਇਹਨੂੰ ਚੇਂਜ ਕਰਤਾ।
ਠੀਕ ਹੈ।
ਵੀ ਗ੍ਰੈਂਡ ਰਿਜ਼ੋਰਟ ਦੇ ਨਾਂ ਤੇ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਹਾਲ ਬਣੇ ਆ, ਇੱਕ ਛੋਟਾ ਹਾਲ ਹੈ, ਇੱਕ ਵੱਡਾ ਹਾਲ ਹੈ।
ਅੱਛਾ ਜੀ।
ਕਿਆ ਸ਼ਾਨਦਾਰ ਹਾਲ ਬਣੇ ਅੰਦਰ ਜਾ ਕੇ ਤੁਸੀਂ।
ਇਹ ਪਹਿਲਾਂ ਤੁਸੀਂ ਆ ਜਦੋਂ ਆਪਾਂ ਐਂਟਰ ਕਰਾਂਗੇ ਨਾ ਅੰਦਰ, ਪਹਿਲਾਂ ਤੁਸੀਂ ਡੈਕੋਰੇਸ਼ਨ ਦੇਖਣੀ ਹੈ ਨਾ। ਸਾਰਿਆਂ ਨਾਲੋਂ ਪਹਿਲਾਂ ਦੇਖਣ ਵਾਲੀ ਤਾਂ ਇਹ ਚੀਜ਼ ਹੁੰਦੀ ਹੈ, ਬੰਦਾ ਜਦੋਂ ਦੇਖਦਾ ਵੀ ਯਾਰ ਵਾਕਈ ਬਹੁਤ ਸੋਹਣੀ ਚੀਜ਼ ਆ ਨਾ। ਡੈਕੋਰੇਸ਼ਨ ਤੁਸੀਂ ਦੇਖੋ, ਹਰ ਤਰ੍ਹਾਂ ਦੀ ਲਾਈਟਿੰਗ ਦੇਖੋ, ਬਹੁਤ ਵਧੀਆ ਜਿਹੜੀ ਆ। ਬਾਈ ਇੱਧਰ ਨੂੰ ਦਿਖਾ ਦੀ ਹਨਾ, ਪੂਰੀ ਵਧੀਆ ਲਾਈਟਿੰਗ ਤੇ ਡੈਕੋਰੇਸ਼ਨ ਸਾਰਾ ਕੁਝ ਜਿਹੜਾ ਫੁੱਲ ਬਟਾ ਫੁੱਲ ਵਧੀਆ ਸੋਹਣਾ ਲੱਗੂਗਾ ਅੰਦਰ ਜਦੋਂ ਐਂਟਰ ਕਰੋਗੇ ਤੁਸੀਂ।
ਕਾਊਂਟਰ।
ਤੇ ਸਟਾਲਾਂ ਵਗੈਰਾ ਤੁਸੀਂ ਦੇਖੋ ਹਨਾ, ਬਹੁਤ ਵਧੀਆ ਜਿਹੜੇ ਤਰੀਕੇ ਨਾਲ ਪੂਰੇ ਸਫਾਈ ਦਾ ਜਿਹੜਾ ਖਾਸ ਕਰਕੇ, ਕਿਉਂਕਿ ਬਾਈ ਜੀ ਮੈਨੂੰ ਹੁੰਦਾ ਜਿੱਥੇ ਵੀ ਜਾਈਏ ਹਨਾ, ਹਰੇਕ ਚੀਜ਼ ਜਿਹੜਾ ਅਗਲਾ ਦੇਖਦਾ ਵੀ ਵਧੀਆ ਪ੍ਰਬੰਧ ਹੋਵੇ ਹਨਾ, ਫੂਡ ਦਾ ਹੋਵੇ ਚਾਹੇ ਸਫਾਈ ਦਾ ਹੋਵੇ, ਡੈਕੋਰੇਸ਼ਨ ਦਾ ਹੋਵੇ।
ਮੇਨ ਗੱਲ ਹੈ ਜੀ, ਸਫਾਈ ਹੋਣੀ ਬਹੁਤ ਜ਼ਰੂਰੀ ਹੈ। ਤੁਸੀਂ ਇੱਕ ਇੱਕ ਚੀਜ਼ ਸਾਡੀ ਚੈੱਕ ਕਰਕੇ ਦੇਖੋ ਵੀ ਇੱਥੇ ਸਫਾਈ ਦਾ ਸਭ ਤੋਂ ਵੱਧ ਮੈਂ ਆਪ ਧਿਆਨ ਦਿੰਦਾ ਵੀ ਸਫਾਈ ਹੋਣੀ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ।
ਇੱਥੇ ਫਰੈਸ਼ ਹੀ ਬਣਦਾ, ਜਦੋਂ ਕੋਈ ਫੰਕਸ਼ਨ ਹੁੰਦਾ ਫਰੈਸ਼ ਹੀ ਬਣਦਾ ਤੇ ਫਰੈਸ਼ ਹੀ ਮਿਲਦਾ।
ਅੱਛਾ।
ਅਸੀਂ ਕੋਈ ਵੀ ਚੀਜ਼ ਸਵੇਰ ਦੇ ਫੰਕਸ਼ਨ ਦੀ ਸ਼ਾਮ 'ਚ ਨਹੀਂ ਵਰਤਦੇ, ਸ਼ਾਮ ਵਾਲੇ ਫੰਕਸ਼ਨ ਦੀ ਸਵੇਰ 'ਚ ਨਹੀਂ ਵਰਤਦੇ। ਉਹ ਫਰਿੱਜਾਂ ਪਈਆਂ ਚੈੱਕ ਕਰ ਲਓ, ਫਰਿੱਜਾਂ ਸਾਡੀਆਂ ਬੰਦ ਆ। ਕੋਈ ਵੀ ਚੀਜ਼ ਫਰਿੱਜ 'ਚ ਲੱਗੀ ਦਿਖਾ ਦਿਓ, ਬਿਲਕੁਲ ਫਰੈਸ਼ ਹੀ ਬਣੂਗਾ, ਫਰੈਸ਼ ਹੀ ਦੇਵਾਂਗੇ। ਮਾਰਕੀਟ ਨਾਲੋਂ ਪੈਲਸ ਦੇ ਰੇਟ ਅੱਧੇ, ਕੈਟਰਿੰਗ ਦੇ ਰੇਟ ਅੱਧੇ, ਕਮਰਿਆਂ ਦੇ ਰੇਟ ਅੱਧੇ।
ਅੱਛਾ।
ਜਿੰਨੇ ਮਰਜ਼ੀ ਤੁਸੀਂ ਲਿਆਓ ਸਾਡੇ ਕੋਲੇ। ਸਾਡੇ ਕੋਲੇ ਜਨਵਰੀ ਦੀਆਂ ਜਿਹੜੀਆਂ ਬਾਕੀ ਕਾਫੀ ਡੇਟਾਂ ਖਾਲੀ ਪਈਆਂ, ਫਰਵਰੀ ਦੀਆਂ ਡੇਟਾਂ ਖਾਲੀ ਪਈਆਂ। ਕਿਉਂ ਪਈਆਂ? ਕਿਉਂਕਿ ਰੈਨੋਵੇਟ ਹੋ ਰਿਹਾ ਸੀ, ਇਹ ਰੈਨੋਵੇਟ ਹੋਇਆ ਲੇਟ, ਤਾਂ ਕਰਕੇ ਸਾਡੇ ਕੋਲੇ ਫ੍ਰੀ ਡੇਟਾ, ਮਾਰਕੀਟ ਨਾਲੋਂ ਅੱਧੇ ਰੇਟ ਆ ਸਾਰੀਆਂ ਚੀਜ਼ਾਂ ਦੇ।
ਅੱਛਾ ਭਾਜੀ, ਕਿੰਨੀ ਕੁ ਜਿਹੜੀ ਇਹ ਕਿੰਨੇ ਏਰੀਆ ਦੇ ਵਿੱਚ ਜਿਹੜਾ ਪੈਲਸ ਜਿਹੜਾ ਆਪਣਾ ਬਣਿਆ ਹੋਇਆ ਹੈਗਾ?
ਇਹ ਆਪਣੇ ਕੋਲੇ 1 ਏਕੜ ਦੇ ਵਿੱਚ ਪੈਲਸ ਬਣਿਆ ਹੋਇਆ।
ਹਾਂਜੀ।
1 ਏਕੜ ਦੇ ਵਿੱਚ ਇੱਕ ਵੱਡਾ ਹਾਲ ਆ, ਇੱਕ ਛੋਟਾ ਹਾਲ ਆ। 500 ਬੰਦੇ ਦੀ ਗੈਦਰਿੰਗ ਆਪਣੇ ਕੋਲੇ ਅੰਦਰ ਵੱਡੇ ਹਾਲ 'ਚ ਹੋ ਜਾਂਦੀ ਹੈ, 100 ਤੋਂ 150 ਬੰਦੇ ਦੀ ਗੈਦਰਿੰਗ ਛੋਟੇ ਹਾਲ 'ਚ ਹੋ ਜਾਂਦੀ ਹੈ।
ਅੱਛਾ, ਦੋ ਹਾਲ ਨੇ ਇਹਦੇ ਵਿੱਚ।
ਦੋ ਹਾਲ ਨੇ।
ਅੱਛਾ
ਜੇ ਕਿਸੇ ਨੇ ਰੈਂਟ ਤੇ ਲੈਣਾ ਹੋਵੇ ਅਸੀਂ ਰੈਂਟ ਤੇ ਵੀ ਦੇ ਦਿੰਦੇ ਆ, ਜੇ ਕਿਸੇ ਨੇ ਕੈਟਰਿੰਗ ਕਰਾਉਣੀ ਤਾਂ ਕੈਟਰਿੰਗ ਦਾ ਪ੍ਰਬੰਧ ਕਰ ਦਿੰਦੇ ਆ।
ਅੱਛਾ।
ਕੋਈ ਇਹਦੇ ਵਿੱਚ ਸਾਨੂੰ ਨਹੀਂ, ਸਾਨੂੰ ਰੈਂਟ ਲੈ ਲੈਣ ਚਾਹੇ ਕਿਰਾਏ ਤੇ ਲੈਣ, ਜਿਵੇਂ ਮਰਜ਼ੀ ਕਰ ਲੈਣ।
ਤੇ ਅੰਦਰਲਾ ਹਾਲ ਵੀ ਜਿਹੜਾ ਤੁਸੀਂ ਦੇਖੋ ਹਨਾ, ਪੂਰਾ ਵਧੀਆ ਖੁੱਲਾ ਡੁੱਲਾ ਹਨਾ, ਤੇ ਡੈਕੋਰੇਸ਼ਨ ਲਾਈਟਾਂ ਲੂਟਾਂ ਪੂਰੀਆਂ ਤੁਸੀਂ ਦੇਖੋ ਹਨਾ, ਪੂਰਾ ਪ੍ਰਬੰਧ ਇੱਥੇ।
ਇਹ 65 ਬਾਈ, ਹਾਂ ਪੂਰਾ ਇਹਦੀ ਡੈਕੋਰੇਸ਼ਨ ਦੇਖੋ। ਹਾਂ, 65 ਬਾਈ 80 ਦਾ ਹਾਲ ਆ, ਖੁੱਲਾ ਡੁੱਲਾ, ਇਹਦੇ ਚ 500 ਬੰਦੇ ਦਾ ਰੇਂਜ ਹੈ। DJ ਦੇਖੋ, ਡੈਕੋ ਸਟੇਜ ਦੇਖ ਲਓ, ਇਹ ਡੈਕੋਰੇਸ਼ਨ ਵਿੱਚ ਮਤਲਬ ਅਸੀਂ ਰੈਂਟ ਦੇ ਵਿੱਚ ਡੈਕੋਰੇਸ਼ਨ ਵੀ ਤੇ DJ ਵੀ ਵਿੱਚੇ ਰੈਂਟ ਤੇ 50,000 ਦੇ ਰੈਂਟ ਦੇ ਵਿੱਚ ਇਹਨੂੰ ਫ੍ਰੀ ਦਿੰਨੇ ਆ ਇਸ ਵੱਡੇ ਹਾਲ ਨੂੰ।
ਬਿਲਕੁਲ। ਅੱਛਾ, 50,000 ਰੁਪਏ ਦੇ ਵਿੱਚ ਬਾਈ ਜੀ ਮੈਨੂੰ ਲੱਗਦਾ 30 30 40 ਹਜ਼ਾਰ ਰੁਪਏ ਦਾ ਇਕੱਲਾ DJ ਵਾਲਾ ਲੈ ਲੈਂਦੇ ਨੇ।
50,000 ਦੇ ਵਿੱਚ ਵੱਡਾ ਹਾਲ ਆ। ਅਸੀਂ 50,000 ਚ with DJ with lighting hall ਇਹ ਤੁਹਾਨੂੰ ਰੈਂਟ ਦੇ ਦੇਵਾਂਗੇ।
ਅੱਛਾ
ਤੇ ਜਿਹੜਾ ਹੈਗਾ ਛੋਟਾ ਹਾਲ, ਉਹ ਤੁਹਾਨੂੰ ਅਸੀਂ 25,000 ਰੁਪਏ ਰੈਂਟ ਤੇ ਦਿੰਦੇ ਆ।
ਅੱਛਾ, ਤੇ ਬਾਈ ਜੀ ਆਹ ਹਾਲ ਦੇਖੋ ਤੁਸੀਂ ਹਨਾ, ਪੈਲਸ ਵੀ ਤੁਹਾਨੂੰ ਦਿਖਾਤਾ ਬਾਹਰੋਂ ਹਨਾ, ਡੈਕੋਰੇਸ਼ਨ, ਤੇ ਆਹ ਹਾਲ ਆ ਜਿਹੜਾ ਤੁਸੀਂ ਵਿੱਚ DJ ਤੇ ਲਾਈਟਾਂ ਲੂਟਾਂ ਪੂਰਾ ਜਿੰਨਾ ਵੀ ਸਿਸਟਮ ਤੁਸੀਂ ਦੇਖਿਆ, ਇਹ ਸਾਰਾ 50,000 ਰੁਪਏ ਦੇ ਵਿੱਚ, ਸਾਰਾ 50,000 ਰੁਪਏ ਦੇ ਵਿੱਚ ਹੋ ਜਾਂਦਾ ਬਾਈ ਜੀ।
ਹਾਂ, ਸਾਰਾ 50,000 ਰੁਪਏ।
ਜੇ ਇਕੱਲਾ DJ book ਕਰਾਉਣ ਜਾਓਗੇ ਨਾ ਤੁਸੀਂ, ਪੂਰਾ ਅਗਲਾ ਸਿਸਟਮ ਪੂਰਾ ਲੈ ਕੇ ਆਉਂਦਾ ਲਾਈਟਾਂ ਲੂਟਾਂ, ਤੇ 30 ਤੋਂ 40,000 ਰੁਪਏ ਇਕੱਲਾ DJ ਵਾਲਾ ਲੈ ਲੈਂਦਾ। ਤੇ ਮੈਨੂੰ ਲੱਗਦਾ ਬਾਈ ਜੀ ਧਰਮਸ਼ਾਲਾ ਵਾਲਾ ਹੀ ਮੈਨੂੰ ਲੱਗਦਾ 20,000 ਰੁਪਏ ਲੈ ਲੈਂਦਾ, ਤੁਸੀਂ ਤਾਂ 50,000 ਰੁਪਏ ਬਹੁਤ ਥੋੜਾ।
ਅਸੀਂ ਬਹੁਤ ਹੀ ਘੱਟ ਰੇਟ ਰੱਖਿਆ ਹੋਇਆ ਇਹਦਾ, 50,000 ਰੁਪਈਆ ਵੱਡੇ ਹਾਲ ਦਾ ਤੇ 25,000 ਛੋਟੇ ਹਾਲ ਦਾ।
ਅੱਛਾ
ਜਿਹੜੇ ਰੂਮ ਹੈ ਸਾਡੇ, ਰੂਮ ਚੱਲ ਕੇ ਦੇਖੋ, ਰੂਮਾਂ ਦਾ ਅਸੀਂ ਸਿਰਫ ਮਾਰਕੀਟ ਨਾਲੋਂ ਅੱਧਾ ਰੇਟ, 1500 ਰੁਪਈਆ।
ਅੱਛਾ ਬਾਈ ਜੀ, ਇੱਕ ਨਾ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਕਹਿੰਦੇ, ਮੰਨ ਲਓ ਕਿਸੇ ਪੈਲਸ 'ਚ ਜਾਂਦਾ, ਕੁੜੀ ਵਾਲੇ ਕਿਤੋਂ ਬਾਹਰੋਂ ਆਉਂਦੇ ਵਿਚਾਰੇ ਹਨਾ, ਤਾਂ ਰਹਿਣ ਨੂੰ ਤਾਂ ਅਗਲਾ ਕਹਿੰਦਾ ਪਹਿਲਾਂ ਤਾਂ 10 ਕਿਲੋਮੀਟਰ ਬਾਹਰ ਰਹਿੰਦਾ।
10 ਕਮਰੇ ਵਿੱਚ ਰਹਿਣ ਨੂੰ ਹੈਗੇ ਸਾਡੇ ਕੋਲੇ, ਕੋਈ ਆਉਣਾ 10 ਕਮਰੇ ਦਿਨੇ ਹਲਦੀ ਕਰਨ, ਮਹਿੰਦੀ ਕਰਨ, ਕਮਰੇ ਨਾਲ ਹੈ।
ਅੱਛਾ
ਕਮਰਿਆਂ ਦਾ ਕਿਰਾਇਆ ਵੀ ਮਾਰਕੀਟ ਨਾਲੋਂ ਅੱਧਾ।
ਅੱਛਾ
ਬਾਕੀ ਜੇ ਸਾਡੇ ਤੋਂ ਕੋਈ ਪੈਲਸ ਕਿਰਾਏ ਤੇ ਲੈਂਦਾ, ਮਾਰਕੀਟ ਨਾਲੋਂ ਵੇਟਰਾਂ ਦਾ ਰੇਟ ਵੀ ਅੱਧਾ।
ਅੱਛਾ, ਮੰਨ ਲਓ 1000 ਰੁਪਏ ਦਿਹਾੜੀ ਲੈ ਲੈਂਦਾ ਵੇਟਰ।
ਅਸੀਂ 500 ਰੁਪਏ 'ਚ ਵੇਟਰ ਦੇ ਦਿੰਦੇ ਹਾਂ, ਟੌਪ ਦਾ ਵੇਟਰ 500 ਰੁਪਏ ਦੇ ਦਿੰਦੇ।
ਅੱਛਾ ਜੀ, ਵਾਹ ਜੀ ਬਾਈ ਜੀ, ਤੁਹਾਨੂੰ ਕਿਹਾ ਸੀ ਐਦੂ ਸਸਤਾ ਪੈਲਸ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਜਿੱਥੇ ਮਰਜ਼ੀ ਤੁਰੇ ਫਿਰੋ ਹਨਾ। ਜਿੰਨਾ ਪ੍ਰਬੰਧ ਬਾਈ ਨੇ ਦੱਸਿਆ ਨਾ ਵੀ ਆਹ ਸਾਰਾ ਸਿਸਟਮ 50,000 ਰੁਪਏ ਦੇ ਵਿੱਚ ਤੁਹਾਨੂੰ ਦੇ ਦੇਣਾਗਾ, ਤਾਂ ਐਦੂ ਸਸਤਾ ਤੁਸੀਂ ਕਿਤੇ ਮਰਜ਼ੀ ਟਰਾਈ ਕਰ ਲਿਓ, ਤੁਹਾਨੂੰ ਪੈਲਸ ਨਹੀਂ ਮਿਲਣਾਗਾ ਕਿਤੇ 20,000 ਰੁਪਏ ਦੇ ਵਿੱਚ ਨਾ। ਧਰਮਸ਼ਾਲਾ ਕੋਲ ਜਾਓਗੇ ਨਾ ਤੁਸੀਂ, ਉਹ ਛੋਟੀ ਜਿਹੀ ਧਰਮਸ਼ਾਲਾ ਹੋਊਗੀ ਤੇ ਉਹ ਵੀ ਨਹੀਂ ਤੁਹਾਨੂੰ ਮਿਲਣੀ। ਤੇ ਬਾਈ ਹੁਣ ਤੁਸੀਂ ਦੇਖੋ ਮੈਟ ਮੂਟ ਦੇਖੋ ਤੁਸੀਂ, ਪੂਰਾ ਪ੍ਰਬੰਧ ਇੱਥੇ ਕੁਰਸੀਆਂ ਕਰਸੀਆਂ ਪੂਰੀਆਂ ਸੈੱਟ ਕਰਕੇ ਸਾਰਾ ਵਧੀਆ, ਇੱਧਰ ਟੇਬਲ ਵੀ ਲੱਗੇ ਪਏ ਆ ਹਨਾ।
ਕਵਰ ਸਾਰੇ ਨਵੇਂ ਪੂਰੀ।
ਤੇ 400 ਤੇ 500 ਬੰਦੇ ਦੀ ਜਿਹੜੀ ਗੈਦਰਿੰਗ ਹੈ ਇਸ ਜਿਹੜੇ ਹਾਲ ਦੇ ਵਿੱਚ ਇੱਥੇ ਬੈਠ ਸਕਦੀ ਹੈ। ਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਜਿਵੇਂ ਬਾਈ ਨੇ ਦੱਸਿਆ ਨਾ ਵੀ ਦੂਰੋਂ ਨੇੜੇ ਜਿਵੇਂ ਆਉਂਦੇ ਹੈਗੇ ਹਨਾ,
ਦੂਸਰਾ ਹਾਲ ਇੱਧਰ ਹੈ, ਦੂਸਰਾ ਹਾਲ ਇੱਧਰ ਹੈ, ਉਹ ਵੀ ਵਿਖਾ ਦਿੰਦੇ।
ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਜਿਵੇਂ ਦੂਰੋਂ ਨੇੜੇ ਕੋਈ ਬੰਦੇ ਆਉਂਦੇ ਨੇਗੇ, ਕਿਉਂਕਿ ਦਿੱਕਤ ਹੁੰਦੀ ਹੈ 10 ਕਿਲੋਮੀਟਰ ਦੂਰ ਠਹਿਰਦਾ, ਮੰਨ ਲਓ ਕੁੜੀ ਵਾਲੇ ਵਿਆਹ ਤੇ ਇੱਥੇ ਆ ਗਏ, ਤਾਂ ਸਾਰਾ ਪ੍ਰਬੰਧ ਤੁਹਾਨੂੰ ਇੱਥੇ ਹੀ ਕਮਰੇ ਕੁਮਰੇ ਪੂਰੇ। ਕਿੰਨੇ ਕਮਰੇ ਟੋਟਲ? 10 ਜੀ, 10 ਕਮਰੇ ਤੁਹਾਨੂੰ ਇੱਥੋਂ ਮਿਲ ਜਾਣੇ।
10 ਕਮਰੇ ਜੀ,
ਤੇ ਆ ਜਿਹੜਾ ਛੋਟਾ ਹਾਲ ਇਹਨਾਂ ਦਾ ਦੇਖੋ ਤੁਸੀਂ, ਇੱਥੇ ਵੀ ਸਟੇਜ ਸਟੂਜ ਪੂਰਾ ਵਧੀਆ ਪ੍ਰਬੰਧ ਆ। ਦੇਖੋ ਇੱਧਰ ਆ ਸਟੇਜ ਵੀ ਦਿਖਾ ਦੇ ਬਾਈ ਹਨਾ, ਮੁੰਡਾ ਕੁੜੀ ਦੇ ਬੈਠਣ ਵਾਸਤੇ ਹਨਾ ਪੂਰਾ ਵਧੀਆ ਇੱਥੇ ਸਟੇਜ ਆ।
ਤੇ ਆਪ ਲਾਈਟਿੰਗ ਵੀ ਸੈਂਟਰਲੀ ਏਸੀ ਹੈ,
ਤੇ ਇੱਧਰ ਆ ਦੇਖੋ ਪੂਰਾ ਤੁਸੀਂ ਇੱਧਰ ਰੋਟੀ ਦਾ ਜਿਹੜਾ ਵੀ ਇੱਥੇ ਪ੍ਰਬੰਧ ਪੂਰਾ ਇੱਥੇ ਲੱਗਿਆ ਹੋਇਆ, ਕੁਰਸੀਆਂ ਜਿੰਨੀਆਂ ਵੀ ਲਾਉਣੀਆਂ ਇੱਥੇ ਵੀ ਲੱਗ ਜਾਣਗੀਆਂ, ਤੇ ਲਾਈਟਾਂ ਤੇ ਏਸੀ ਵੀ। ਮੰਨ ਲਓ ਗਰਮੀਆਂ ਦੇ ਵਿੱਚ ਤੁਹਾਡਾ ਕੋਈ ਫੰਕਸ਼ਨ ਆ ਤਾਂ ਏਸੀ ਵਗੈਰਾ ਪੂਰੇ ਇੱਥੇ ਲੱਗੇ ਹੋਏ ਆ, ਫੁੱਲੀ ਏਸੀ ਜਿਹੜਾ ਤੁਹਾਨੂੰ ਇਹ ਹਾਲ ਮਿਲਣਾਗਾ।
ਸੈਂਟਰਲੀ ਏਸੀ ਹੈ।
ਤੇ ਇੱਕ ਕਿੰਨੀ ਗੈਦਰਿੰਗ ਹੁੰਦੀ ਭਾਜੀ ਇਹਦੇ ਵਿੱਚ?
ਇਹਦੇ ਵਿੱਚ 100 ਤੋਂ ਅਸੀਂ 50 ਬੰਦਿਆਂ ਤੋਂ ਸ਼ੁਰੂ ਕਰਕੇ ਤੇ 150 ਬੰਦੇ ਤੱਕ ਖੁੱਲੀ ਡੁੱਲੀ, 175, 150, 175 ਇਹ 'ਚ ਖੁੱਲੀ ਡੁੱਲੀ ਗੈਦਰਿੰਗ ਹੁੰਦੀ ਹੈ।
ਅੱਛਾ
ਤੇ ਜੇ ਅਸੀਂ ਉਸ ਹਾਲ ਦੇ ਵਿੱਚ ਇਕੱਲੇ 'ਚ ਫੰਕਸ਼ਨ ਹੁੰਦਾ, ਖਾਣਾ ਵਗੈਰਾ ਇੱਧਰ ਲਗਾ ਦਿੰਨੇ ਆ, ਠੀਕ ਹੈ ਜੀ, ਇਹ ਵੀ ਨਾਲ ਸੁਵਿਧਾ ਵੀ ਜੇ ਉਧਰ ਫੰਕਸ਼ਨ ਹੈ ਤਾਂ ਨਾਲ ਹੀ ਇਹ ਨਹੀਂ ਦੇਣਾ ਨਾ ਜੀ ਨਾ, ਇਹ ਜੇ ਪਹਿਲਾਂ ਆ ਗਿਆ ਬੁਕਿੰਗ ਵਾਲਾ ਤੇ ਫਿਰ ਨਾਲ ਹੀ ਦੇਣਾ, ਫਿਰ ਕੋਈ ਪ੍ਰੋਬਲਮ ਨਹੀਂ
ਅੱਛਾ ਅੱਛਾ, ਵੀ ਐ ਨਹੀਂ ਹੈਗਾ ਵੀ ਆਹ ਦੇਣਾ ਨਹੀਂ ਵੀ ਇਹ ਤਾਂ ਅੱਡ ਹੈ। ਹਾਂ, ਤੇ ਆਹ ਦੇਖੋ ਤੁਸੀਂ। ਅੱਛਾ, ਵੀ ਮੰਨ ਲਓ ਜੇ ਆਹ ਬੁੱਕ ਨਹੀਂ ਤਾਂ 50,000 ਦੇ ਵਿੱਚ ਤਾਂ ਆਹ ਵੀ ਵਿੱਚ ਹੀ ਮਿਲ ਜਾਣਾ।
ਇਹ ਨਾਲ। ਹਾਂ, ਖਾਣਾ ਇੱਧਰ ਲੱਗੂਗਾ, ਪ੍ਰੋਗਰਾਮ ਉੱਧਰ, ਸਟਾਲਾਂ ਤੁਸੀਂ ਬਾਹਰ ਦੇਖ ਲਈਆਂ, ਸਾਰੀ ਡੈਕੋਰੇਸ਼ਨ ਸਾਰਾ ਸਮਾਨ ਵਿੱਚ ਹੈ ਜੀ ਇਹਦੇ।
ਹਾਂਜੀ। ਅੱਛਾ ਭਾਜੀ, ਮੰਨ ਲਓ ਇੱਥੇ ਕੋਈ ਕਿਸੇ ਨੇ ਪ੍ਰੋਗਰਾਮ ਕਰਨਾ ਹਨਾ, ਤੇ ਇਹਦਾ ਕਿੰਨਾ ਕੁ ਬਜਟ ਹੈਗਾ?
ਹਾਂਜੀ, ਇਹਦਾ 25,000 ਰੁਪਈਆ ਜੀ ਸਾਰਾ, ਸਿਰਫ 25,000 ਰੁਪਈਆ।
ਸਿਰਫ ਹੀ? ਅੱਛਾ, ਸਿਰਫ 25,000 ਦੇ ਵਿੱਚ ਉਹ ਸਾਰੀ ਡੈਕੋਰੇਸ਼ਨ ਉਹ ਵੀ ਰਹਿਣੀ ਹੈ ਬਾਹਰਲੀ।
ਸਾਰੀ ਡੈਕੋਰੇਸ਼ਨ ਉਵੇਂ ਰਹਿਣੀ ਹੈ, ਹਾਲ ਸਿਰਫ 25,000 ਰੁਪਏ।
ਅੱਛਾ, 25,000 ਬਾਈ ਜੀ, ਇਹਦਾ ਹਾਲ ਦਾ ਗਾ ਜਿਹੜਾ ਰੈਂਟ ਤੁਹਾਨੂੰ ਦੇਣਾ ਪੈਣਾ ਹੈਗਾ, ਕਿਰਾਇਆ ਇਹਦਾ, ਸਾਰੀ ਡੈਕੋਰੇਸ਼ਨ ਜਿਹੜੀ ਬਾਹਰ ਦੇਖੀ ਹੈ ਤੁਸੀਂ, ਸਾਰੀ ਡੈਕੋਰੇਸ਼ਨ ਸੇਮ ਟੂ ਸੇਮ ਤੁਹਾਨੂੰ ਮਿਲ ਜਾਣੀ ਹੈ।
ਸੇਮ ਟੂ ਸੇਮ।
ਤੇ 50,000 ਰੁਪਏ ਦੇ ਵਿੱਚ ਜੇ ਮੰਨ ਲਓ ਵਿਹਲਾ ਨਾ ਤਾਂ ਤੁਹਾਨੂੰ ਆਹ ਵੀ ਨਾਲ ਮਿਲ ਜਾਣਾ ਹੈ ਨਾ। ਫਿਰ ਤਾਂ ਬਹੁਤ ਫਾਇਦਾ ਹੋ ਗਿਆ ਬਾਈ ਜੀ ਹਰੇਕ ਬੰਦੇ ਜੋ ਵੀ ਇੱਥੇ ਕਰਦਾ ਨਾ, ਕਿਉਂਕਿ ਕਈ ਵਾਰੀ ਕਸਟਮਰ ਇਦਾਂ ਦੇ ਹੁੰਦੇ, ਗੈਸਟ ਜਿਹੜੇ ਹੁੰਦੇ ਕਈਆਂ ਦੇ ਆਉਂਦੇ ਮੈਰਿਜ ਵਾਲਿਆਂ ਦੇ ਵੀ ਅਲੱਗ ਤੋਂ ਬਿਠਾਉਣੇ ਆ।
ਹਾਂਜੀ ਹਾਂ, ਬਿਲਕੁਲ। ਹਾਂ,
ਜਿਵੇਂ ਹੁਣ ਤੁਸੀਂ ਇਹ ਟੇਬਲ ਲਾ ਰੱਖੇ ਹਨਾ, ਮੰਨ ਲਓ ਕੋਈ ਪਰਸਨਲ ਗੈਸਟ ਆਉਂਦੇ, ਤੁਸੀਂ ਇੱਧਰ ਵੀ ਬਿਠਾ ਸਕਦੇ ਹੋ।
ਤੁਸੀਂ ਵੱਡੇ ਤੋਂ ਹਾਂ ਮੇਨ ਟੇਬਲ ਹਾਂ ਬਿਠਾ ਸਕਦੇ। ਇੱਕ ਹੋਰ ਵੀ ਇਹਦੇ ਪਿੱਛੇ ਵੀ ਹਾਲ ਹੈਗਾ, ਛੋਟਾ ਹਾਲ ਹੋਰ, ਉਹ ਵੀ ਨਾਲ ਹੀ ਹੈ ਜੀ।
ਹਾਂ, ਅੱਛਾ, ਉਹ ਵੀ ਨਾਲ ਹੀ ਆ। ਅੱਛਾ, ਇੰਨੀ ਸਹੂਲਤ ਦੇਈ ਜਾਂਦੇ ਹੋ ਤੁਸੀਂ।
ਜੇ ਮਤਲਬ ਮੇਨ ਗੈਸਟ ਆਉਂਦੇ ਆ, ਅਸੀਂ ਪਿੱਛੇ ਅੱਡ ਅਲੱਗ ਹੋਰ ਬਿਠਾ ਦਿੰਦੇ, ਇੰਨੀ ਸਹੂਲਤ ਦੇਵਾਂਗੇ ਨਾਲ।
ਅੱਛਾ, ਤੇ ਬਾਈ ਜੀ ਦੇਖੋ ਤੁਸੀਂ, ਇੰਨੀ ਸਹੂਲਤ ਤੁਹਾਨੂੰ ਕਿਸੇ ਪੈਲਸ ਵਾਲੇ ਨੇ ਦੇਣੀ ਜਿੰਨੀ ਬਾਈ ਨੇ ਸਹੂਲਤ ਤੁਹਾਨੂੰ ਦੇਈ ਜਾਂਦੇ ਆ। ਤੇ ਮੇਨ ਹੁੰਦਾ ਵੀ ਜਦੋਂ ਡੈਕੋਰੇਸ਼ਨ ਦਾ ਹਨਾ, ਕਿਉਂਕਿ ਡੈਕੋਰੇਸ਼ਨ ਦੇ ਪੈਸੇ ਜਿਹੜੇ ਸਾਰਿਆਂ ਨਾਲੋਂ ਬਜਟ ਜਿਹੜਾ ਵੱਧ ਹੁੰਦਾ ਹੈਗਾ, ਤੇ ਪੂਰੀ ਵਧੀਆ ਡੈਕੋਰੇਸ਼ਨ ਇਹਨਾਂ ਦੀ।
ਜੇ ਆਪਾਂ ਬਾਥਰੂਮਾਂ ਦੀ ਵੀ ਗੱਲ ਕਰੀਏ ਨਾ, ਵੱਡੇ ਤੋਂ ਵੱਡੇ ਪੈਲਸਾਂ ਦੇ ਵਿੱਚ ਦੋ ਸ਼ੀਟਾਂ ਹੁੰਦੀਆਂ ਤੇ ਆਪਾਂ ਲੇਡੀਜ਼ ਵੀ ਜੈਂਟਸ ਵੀ ਤਿੰਨ ਤਿੰਨ ਸ਼ੀਟਾਂ ਲਾਈਆਂ।
ਅੱਛਾ,
ਤੇ ਨਵੇਂ ਬਾਥਰੂਮ ਸਾਰੀ ਕਲੀਨਿੰਗ ਤੁਸੀਂ ਦੇਖ ਸਕਦੇ ਆ ਵੀ ਬਾਥਰੂਮਾਂ ਸਭ ਤੋਂ ਜ਼ਰੂਰੀ ਪੈਲਸ ਦੇ ਵਿੱਚ ਬਾਥਰੂਮ ਹੁੰਦੇ ਆ।
ਬਿਲਕੁਲ ਬਿਲਕੁਲ, ਤਾਂ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਜੀ।
ਤੇ ਬਾਥਰੂਮ ਚੈੱਕ ਕਰਕੇ ਦੇਖ ਲਓ ਵੀ ਕਿੰਨੇ ਕੁ ਕਲੀਨ ਹੈ।
ਬਿਲਕੁਲ ਬਿਲਕੁਲ। ਤੇ ਉੱਪਰ ਤੁਸੀਂ ਦੇਖੋ ਰੂਮ ਬਣੇ ਹੋਏ ਆ, ਬਹੁਤ ਸੋਹਣੇ ਸੋਹਣੇ ਰੂਮ ਜਿਹੜੇ ਤੁਹਾਨੂੰ ਸਪੈਸ਼ਲੀ ਇੱਥੇ ਮਿਲਣੇ ਨੇਗੇ। ਜੇ ਕਿਸੇ ਨੇ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ, ਬਾਹਰੋਂ ਹੋਟਲ ਦੂਰ ਲੈਣਾ ਪੈਂਦਾ ਹੈਗਾ ਜਾ ਕੇ, ਤਾਂ ਵਿੱਚ ਹੀ ਤੁਹਾਨੂੰ ਪੈਲਸ ਦੇ ਵਿੱਚ ਆ ਰੂਮ ਦੀ ਦੇਖੋ ਪੂਰੀ ਵਧੀਆ ਸੁਵਿਧਾ ਜਿਹੜੀ ਮਿਲ ਜਾਣੀ ਹੈ। ਵਧੀਆ ਰੂਮ, ਬੈੱਡ ਬੁੱਡ ਪੂਰਾ ਵਧੀਆ ਪ੍ਰਬੰਧ ਹੈ ਨਾ, ਵਾਸ਼ਰੂਮ ਵਗੈਰਾ ਅਟੈਚ ਸਾਰੇ ਨਾਲ ਜੀ।
ਵਾਸ਼ਰੂਮ ਸਾਰੇ ਅਟੈਚ ਹੈ। ਬਾਥਰੂਮ ਦੇਖੋ ਕਿੰਨੇ ਸ਼ਾਨਦਾਰ ਨਾਲ ਵਾਸ਼ਰੂਮ ਬਣੇ ਆ,
ਤੇ ਵਧੀਆ ਨਾਲੇ ਵੱਡੇ ਵੱਡੇ ਬਾਥਰੂਮ ਜਿਹੜੇ ਤੁਹਾਨੂੰ ਇਹ ਨਾਲ ਮਿਲਣੇ ਨੇ, ਅਟੈਚ ਨੇ ਹਰੇਕ ਕਮਰੇ ਦੇ ਨਾਲ ਹਨਾ।
ਗੀਜ਼ਰ ਨਾਲ ਲੱਗੇ ਹੋਏ ਆ,
ਗਰਮ ਪਾਣੀ ਦੀ ਪੂਰੀ ਸੁਵਿਧਾ ਜਿਹੜੀ ਤੁਹਾਨੂੰ ਇੱਥੇ ਨਾਲ ਮਿਲਣੀ ਹੈ। ਗੀਜ਼ਰ, ਏਸੀ ਜਿਹੜੇ ਰੂਮ ਨੇਗੇ, ਗਰਮੀਆਂ ਦੇ ਵਿੱਚ ਤੁਸੀਂ ਕੋਈ ਫੰਕਸ਼ਨ ਬੁੱਕ ਕਰਦੇ ਹੋ ਤਾਂ ਫੁੱਲੀ ਜਿਹੜਾ ਏਸੀ ਜਿਹੜੇ ਤੁਹਾਨੂੰ ਰੂਮ ਮਿਲਣੇ ਨੇਗੇ। ਤੇ ਪੂਰਾ ਵਧੀਆ ਦੇਖੋ, ਵਧੀਆ ਬੈੱਡ ਬੁੱਡ ਦਾ ਸਾਰਾ ਚੀਜ਼ ਦਾ ਤੁਹਾਨੂੰ ਪੂਰਾ ਪ੍ਰਬੰਧ ਇੱਥੇ ਮਿਲਣਾ। ਤੇ ਇਸ ਤੋਂ ਬਾਅਦ ਜੇ ਪਾਰਕਿੰਗ ਦੀ ਗੱਲ ਕਰੀਏ ਨਾ, ਕਿਉਂਕਿ ਸਭ ਤੋਂ ਵੱਡੀ ਸਮੱਸਿਆ ਕੀ ਆਉਂਦੀ ਹੈ ਪਾਰਕਿੰਗ ਦੀ ਹਨਾ। ਤੇ ਪਾਰਕਿੰਗ ਤੁਸੀਂ ਦੇਖੋ 4 ਕਨਾਲਾਂ ਦੇ ਵਿੱਚ ਪਾਰਕਿੰਗ ਆ, ਜਿੰਨੀ ਮਰਜ਼ੀਆਂ ਗੱਡੀਆਂ ਇੱਥੇ ਤੁਸੀਂ ਆਪਦੇ ਕੋਈ 4 ਵੀਲਰ 2 ਵੀਲਰ ਜਿਹੜੇ ਇੱਥੇ ਤੁਸੀਂ ਖੜਾ ਸਕਦੇ ਹੋ। ਤੇ ਪੂਰੀ ਖੁੱਲੀ ਡੁੱਲੀ ਜਿਹੜੀ ਪਾਰਕਿੰਗ ਹੈਗੀ। ਤੇ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹ ਰਿਜ਼ੋਰਟ ਆ ਨਾ, ਜਿਹੜਾ ਕੋਟਕਪੂਰਾ ਰੋਡ ਦੇ ਉੱਤੇ ਹੈਗਾ।
ਬਿਨਾਂ ਸ਼ੋਰ ਸ਼ਰਾਬੇ।
ਜਦੋਂ ਤੁਸੀਂ ਫਲਾਈਓਵਰ ਜਿਹੜਾ ਕੋਟਕਪੂਰੇ ਵਾਲਾ ਫਲਾਈਓਵਰ ਆ ਨਾ, ਉਦੋਂ ਜਦੋਂ ਤੁਸੀਂ ਫਰੀਦਕੋਟ ਨੂੰ ਜਾਓਗੇ ਤਾਂ ਲਗਭਗ 2.5 ਕਿਲੋਮੀਟਰ ਜੀ।
ਬਿਲਕੁਲ 2.5 ਕਿਲੋਮੀਟਰ ਜੀ, ਮੋਗਾ ਮੋਇਨ ਰੋਡ ਤੋਂ ਅੰਮ੍ਰਿਤਸਰ ਰੋਡ ਦੇ ਉੱਤੇ 2.5 ਕਿਲੋਮੀਟਰ ਤੋਂ ਅੱਗੇ ਹੈ। ਚਾਰ ਕਨਾਲਾਂ ਦੇ ਵਿੱਚ ਖੁੱਲੀ ਡੁੱਲੀ ਪਾਰਕਿੰਗ ਹੈ, ਬਿਨਾਂ ਸ਼ੋਰ ਸ਼ਰਾਬੇ ਤੋਂ ਤੁਸੀਂ ਇੱਥੇ ਫੰਕਸ਼ਨ ਆਪਦਾ ਕਰਾ ਸਕਦੇ ਆ।
ਬਿਲਕੁਲ।
ਇੱਥੇ ਕੋਈ ਸ਼ੋਰ ਸ਼ਰਾਬਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਲੱਭਣਾ ਸੌਖਾ ਹੈਗਾ ਹਨਾ, ਸ਼ਹਿਰ ਦੇ ਅੰਦਰ ਨਹੀਂ ਜਾਣਾ, ਵੱਡੇ ਰੋਡ ਦੇ ਉੱਤੇ ਤੁਸੀਂ ਆਉਣਾ, ਹਾਈਵੇ ਤੇ ਸਾਹਮਣੇ ਬੋਰਡ ਲੱਗਿਆ ਲੱਗਣਾ ਤੁਹਾਨੂੰ ਵੀ ਗ੍ਰੈਂਡ ਰਿਜ਼ੋਰਟ ਦੇ ਨਾਂ ਤੇ, ਤੇ ਤੁਸੀਂ ਉੱਥੇ ਐਂਟਰ ਕਰਨਾ ਹੈਗਾ।
ਹਾਂ, ਹਾਈਵੇ ਦੇ ਉੱਪਰ ਗ੍ਰੈਂਡ
ਸਾਹਮਣੇ ਵੱਡੇ ਰੋਡ ਤੋਂ ਐਂਟਰੀ ਕਰਨੀ ਹੈਗੀ, ਫਲਾਈਓਵਰ ਤੋਂ 2.5 ਕਿਲੋਮੀਟਰ ਦੂਰ ਜਿਹੜਾ ਤੁਹਾਨੂੰ ਜਦੋਂ ਤੁਸੀਂ ਆਓਗੇ ਤਾਂ ਖੱਬੇ ਹੱਥ ਜਿਹੜਾ ਇਹ ਪੈਲਸ ਮਿਲਣਾ। ਜੇ ਫਰੀਦਕੋਟ ਵਾਲੀ ਸਾਈਡ ਆਓਗੇ ਤਾਂ ਰਾਈਟ ਜਿਹੜਾ ਸੱਜੇ ਹੱਥ ਇਹ ਪੈਲਸ ਹੈ।
ਫਰੀਦਕੋਟ ਰੋਡ ਤੇ।
ਤਾਂ ਇੱਕ ਵਾਰੀ ਤੁਸੀਂ ਇੱਥੇ ਜ਼ਰੂਰ ਵਿਜ਼ਿਟ ਕਰਿਓ। ਉੱਪਰ ਜਿਹੜੀ ਤੁਹਾਨੂੰ ਮੈਂ ਲੋਕੇਸ਼ਨ ਵੀ ਸਮਝਾ ਦਿੰਦਾ ਇਹਦੀ, ਜਿਹੜਾ ਆਪਾਂ ਖੜੇ ਹੈਗੇ ਕੋਟਕਪੂਰਾ ਫਰੀਦਕੋਟ ਜਿਹੜਾ ਵੱਡਾ ਹਾਈਵੇ ਹੈ ਨਾ, ਅੰਮ੍ਰਿਤਸਰ ਨੂੰ ਜਿਹੜੀ ਸਿੱਧੀ ਸੜਕ ਜਾਂਦੀ ਆ, ਤਾਂ ਜਿਹੜਾ ਕੋਟਕਪੂਰੇ ਵਾਲਾ ਫਲਾਈਓਵਰ ਆਉਂਦਾ ਤਾਂ ਉੱਥੋਂ 2.5 ਕਿਲੋਮੀਟਰ ਜਿਹੜਾ ਇਹ ਵੀ ਗ੍ਰੈਂਡ ਰਿਜ਼ੋਰਟ ਦੇ ਨਾਂ ਤੇ ਜਿਹੜਾ ਇਹ ਰਿਜ਼ੋਰਟ ਬਣਿਆ ਵਾ ਇੱਥੇ। ਤਾਂ ਜਿਨ੍ਹਾਂ ਨੇ ਵੀ ਤੁਸੀਂ ਇੱਥੇ ਆਉਣਾ, ਤੇ ਨੰਬਰ ਆਪਾਂ ਬੁਕਿੰਗ ਨੰਬਰ ਕੀ ਰਹਿਣਾ ਭਾਜੀ, ਜਿਨ੍ਹਾਂ ਨੇ ਕਿਸੇ ਨੇ ਇੱਥੇ ਪ੍ਰੋਗਰਾਮ ਬੁੱਕ ਕਰਾਉਣਾ ਤੁਹਾਡੇ ਕੋਲ?
ਬੁਕਿੰਗ ਨੰਬਰ 9816997263 ਹੈ ਜੀ। ਹੈੱਡ ਆਫਿਸ ਆਪਣਾ ਹੈਗਾ ਜੀ ਵਿੱਕੀ ਬਾਲੀਵੁੱਡ ਫੋਟੋ ਗੈਲਰੀ, ਨਵੇਂ ਬੱਸ ਸਟੈਂਡ ਦੇ ਉੱਤੇ ਆਪਣਾ ਆਫਿਸ ਹੈ।
ਅੱਛਾ,
ਇੱਥੇ ਵੀ ਮਤਲਬ ਆਫਿਸ ਹੈ ਤੇ ਮੇਨ ਆਫਿਸ ਆਪਣਾ Vicky Bollywood photo gallery bus stand ਤੇ ਹੈ ਜਿਹੜੀ।
ਤੇ ਬਾਈ ਜੀ ਜਿਨ੍ਹਾਂ ਨੇ ਵੀ ਕੋਈ ਵੀ ਪ੍ਰੋਗਰਾਮ, ਚਾਹੇ ਫੋਟੋਗ੍ਰਾਫਰੀ ਦਾ ਤੇ ਚਾਹੇ ਕੋਈ ਪੈਲਸ ਦਾ ਪ੍ਰੋਗਰਾਮ ਬੁੱਕ ਕਰਾਉਣਾ, ਤਾਂ ਤੁਸੀਂ ਬਾਈ ਉਹਨਾਂ ਨੂੰ ਜਾਣਦੇ ਵੀ ਹੋ, ਤੇ ਇੱਕ ਕਮੈਂਟ ਬਾਈ ਉਹਨਾਂ ਲਈ ਜ਼ਰੂਰ ਕਰਨਾ ਤੁਸੀਂ ਜਿਹੜੇ ਬਾਈ ਉਹਨਾਂ ਨੂੰ ਜਾਣਦੇ ਨੇ ਹਨਾ, ਪਤਾ ਲੱਗ ਜੇ ਬਾਈ ਵਰਗੇ ਕਿੰਨੇ ਕੁ ਬੰਦੇ ਜਾਣਦੇ ਆ। ਤੇ ਵੀਡੀਓ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।